ਕੈਨੇਡਾ ਵਿੱਚ ਮਾਪਿਆਂ ਨੂੰ ਪੱਕੀ ਨਾਗਰਿਕਤਾ ਦੇਣ ਦਾ ਰਾਹ ਬੜਾ ਸੀਮਤ ਜਿਹਾ ਖੋਲ੍ਹਿਆ। ਕੈਨੇਡਾ ਸਰਕਾਰ ਨੇ ਇੱਕ ਵਾਰ ਫਿਰ ਕੈਨੇਡਾ ਵਸਦੇ ਵਸਨੀਕ ਜਿਹੜੇ ਨੇ, ਉਹਨਾਂ ਦੇ ਵਿਦੇਸ਼ਾਂ ਵਿੱਚ ਰਹਿੰਦੇ ਮਾਪਿਆਂ, ਦਾਦਕਿਆਂ ਤੇ ਨਾਨਕਿਆਂ ਨੂੰ ਪੀਆਰ ਦੇਣ ਲਈ ਰਾਹ ਖੋਲ੍ਹਣ ਦਾ ਫੈਸਲਾ ਕੀਤਾ। ਉਂਝ ਇਹ ਰਾਹ ਬਹੁਤ ਸੀਮਤ ਢੰਗ ਨਾਲ ਖੋਲ੍ਹਿਆ ਜਾ ਰਿਹਾ। ਕੈਨੇਡਾ ਸਰਕਾਰ ਵੱਲੋਂ ਸਾਲ ਦੋ ਹਜ਼ਾਰ ਵੀਹ ਤੱਕ ਜਿਹੜੇ ਵਿਅਕਤੀਆਂ ਨੇ ਆਪਣੇ ਮਾਪਿਆਂ, ਦਾਦਕਿਆਂ ਤੇ ਨਾਨਕਿਆਂ ਨੂੰ ਕੈਨੇਡਾ ਪੀਆਰ ਲਈ ਬੁਲਾਉਣ ਦਾ ਐਪਲੀਕੇਸ਼ਨਾਂ ਦਿੱਤੀਆਂ ਸੀ, ਕੇਵਲ ਉਹ ਜਿਹੜਾ ਬੈਕਲੋਗ ਹੈ ਉਹਦੇ ਵਿੱਚੋਂ ਹੀ ਅਰਜ਼ੀਆਂ ਛਾਂਟ ਕੇ ਤੇ ਅੱਗੇ ਡਰਾ ਵਿੱਚ ਪਾਉਣ ਦਾ ਫੈਸਲਾ ਕੀਤਾ, ਜਿਹਦੇ ਤਹਿਤ ਇਹ ਫੈਸਲਾ ਕੀਤਾ ਕੈਨੇਡਾ ਸਰਕਾਰ ਨੇ ਵੀ ਸਾਲ ਦੋ ਹਜ਼ਾਰ ਵੀਹ ਦੇ ਪੂਲ ਵਿੱਚ ਜਿਹੜੀਆਂ ਅਰਜ਼ੀਆਂ ਪੈਂਡਿੰਗ ਪਈਆਂ ਨੇ ਮਾਪਿਆਂ ਦੀਆਂ, ਉਹਨਾਂ ਵਿੱਚੋਂ ਅਠਾਰਾਂ ਹਜ਼ਾਰ ਜਿਹੜੀਆਂ ਅਰਜ਼ੀਆਂ ਉਹਦੇ ਆਧਾਰ ਤੇ ਡਰਾ ਕੱਢਿਆ ਜਾਵੇਗਾ ਔਰ ਡਰਾ ਦਸ ਹਜ਼ਾਰ ਦੇ ਕਰੀਬ ਵਿਅਕਤੀਆਂ ਦਾ ਕੱਢਣ ਦੀ ਤਜਵੀਜ਼ ਹੈ। ਔਰ ਇਹ ਪ੍ਰਕਿਰਿਆ ਜਿਹੜੀ ਹੈ ਅਠਾਈ ਜੁਲਾਈ ਤੋਂ ਸ਼ੁਰੂ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਵੀ ਹਾਲੇ ਪੰਜ ਸਾਲ ਪੁਰਾਣਾ ਬੈਕਲੋਗ, ਸਾਲ ਦੋ ਹਜ਼ਾਰ ਵੀਹ ਦਾ ਬੈਕਲੋਗ ਜਿਹੜਾ ਆ ਮਾਪਿਆਂ ਦਾ, ਦਾਦਕਿਆਂ ਤੇ ਨਾਨਕਿਆਂ ਦੀਆਂ ਐਪਲੀਕੇਸ਼ਨਾਂ ਦਾ ਜਿਹੜਾ ਪੈਂਡਿੰਗ ਪਿਆ, ਤੇ ਇਹ ਬੈਕਲੋਗ ਕਦੋਂ ਖਤਮ ਹੋਊਗਾ ਤੇ ਕਦੋਂ ਅਗਲੇ ਹਜ਼ਾਰਾਂ ਜਿਹੜੇ ਮਾਪੇ ਆਪਣੇ ਬੱਚਿਆਂ ਕੋਲ ਕੈਨੇਡਾ ਜਾਣ ਲਈ ਤਰਲੋ ਮੱਛੀ ਹੋਏ ਪਏ ਨੇ, ਉਹਨਾਂ ਨੂੰ ਕੈਨੇਡਾ ਪੀਆਰ ਹੋਣ ਦਾ ਮੌਕਾ ਮਿਲੇਗਾ? ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਸਰਕਾਰ ਕੇਵਲ ਦੋ ਹਜ਼ਾਰ ਵੀਹ ਤੱਕ ਜਿਹੜੀਆਂ ਅਰਜ਼ੀਆਂ ਕੈਨੇਡਾ ਦੇ ਉਹਨਾਂ ਵਸਨੀਕਾਂ ਦੀਆਂ ਪੁੱਜੀਆਂ ਸੀ ਜਿਨ੍ਹਾਂ ਦੇ ਮਾਪੇ, ਦਾਦਕੇ, ਨਾਨਕੇ ਪੀਆਰ ਤੇ ਕੈਨੇਡਾ ਆਉਣਾ ਚਾਹੁੰਦੇ ਨੇ, ਪਰ ਉਹ ਐਪਲੀਕੇਸ਼ਨਾਂ ਪਿਛਲੇ ਪੰਜ ਸਾਲਾਂ ਤੋਂ ਪੈਂਡਿੰਗ ਨੇ, ਬੈਕਲੋਗ ਵੱਡੇ ਪੱਧਰ ਤੇ ਖੜ੍ਹਾ ਹੈ। ਤੇ ਜਿਵੇਂ ਹੁਣ ਦੱਸਿਆ ਗਿਆ ਵੀ ਉਹਨਾਂ ਵਿੱਚੋਂ ਅਠਾਰਾਂ ਹਜ਼ਾਰ ਐਪਲੀਕੇਸ਼ਨਾਂ ਦੇ ਆਧਾਰ ਤੇ ਦਸ ਹਜ਼ਾਰ ਡਰਾ ਕੱਢੇ ਜਾਣਗੇ, ਜਿਹਦਾ ਅਰਥ ਇਹ ਹੈ ਵੀ ਫਿਲਹਾਲ ਕੈਨੇਡਾ ਸਰਕਾਰ ਨੇ ਅਗਲੇ ਭਵਿੱਖ ਵਿੱਚ ਨਵੇਂ ਕੈਨੇਡਾ ਦੇ ਵਸਨੀਕਾਂ ਕੋਲੋਂ ਆਪਣੇ ਮਾਪਿਆਂ ਲਈ ਅਰਜ਼ੀਆਂ ਮੰਗਣ ਦਾ ਕੋਈ ਪ੍ਰੋਗਰਾਮ ਨਹੀਂ ਬਣਾਇਆ। ਦਰਅਸਲ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ 'ਚ ਹਜ਼ਾਰਾਂ ਅਜਿਹੇ ਮਾਪੇ ਨੇ ਜਿਹੜੇ ਵਿਲਕ ਰਹੇ ਨੇ, ਤੜਫ ਰਹੇ ਨੇ, ਕਨੇ ਇੱਥੇ ਇਕੱਲੇ ਰਹਿੰਦੇ ਨੇ ਤੇ ਉਹਨਾਂ ਦੇ ਬੱਚੇ ਕਈ ਕਈ ਸਾਲਾਂ ਤੋਂ ਕੈਨੇਡਾ ਜਾ ਕੇ ਵਸੇ ਨੇ, ਪੀਆਰ ਵੀ ਹੋ ਗਏ ਨੇ ਔਰ ਕਈ ਤੇ ਨਾਗਰਿਕ, ਉੱਥੋਂ ਦੇ ਸਿਟੀਜ਼ਨ ਵੀ ਹੋ ਗਏ ਨੇ, ਪਰ ਉਹਨਾਂ ਨੂੰ ਪੀਆਰ ਹੋ ਕੇ ਉੱਥੇ ਜਾਣ ਦਾ ਮੌਕਾ ਨਹੀਂ ਮਿਲ ਰਿਹਾ। ਔਰ ਇਸ ਤਰ੍ਹਾਂ ਇੱਕ ਪਾਸੇ ਬੱਚੇ ਤੇ ਇੱਕ ਪਾਸੇ ਮਾਪੇ ਜਿਹੜੇ ਨੇ ਉਹ ਇਕੱਠੇ ਰਹਿਣ ਲਈ ਇੱਕ ਤਰ੍ਹਾਂ ਵਿਲਕ ਰਹੇ ਨੇ। ਉਂਝ ਕੈਨੇਡਾ ਸਰਕਾਰ ਨੇ ਪਿਛਲੇ ਸਮੇਂ ਮਾਪਿਆਂ ਨੂੰ ਪੀਆਰ ਦੇਣ ਦੇ ਬਦਲ ਵਜੋਂ ਇੱਕ ਨਵਾਂ ਸੁਪਰ ਵੀਜ਼ਾ ਸਿਸਟਮ ਸ਼ੁਰੂ ਕੀਤਾ ਸੀ, ਜਿਹਦੇ ਤਹਿਤ ਦਸ ਸਾਲ ਦਾ ਸੁਪਰ ਵੀਜ਼ਾ ਭਾਵੇਂ ਮਿਲ ਜਾਂਦਾ ਔਰ ਉਸ ਤਹਿਤ ਉੱਥੇ ਸੁਪਰ ਵੀਜ਼ੇ ਤੇ ਜਾਣ ਵਾਲੇ ਮਾਪੇ ਜਿਹੜੇ ਨੇ ਉਹ ਪੰਜ ਸਾਲ ਲਗਾਤਾਰ ਉੱਥੇ ਰਹਿ ਸਕਦੇ ਨੇ, ਜਦ ਕਿ ਟੂਰਿਸਟ ਵੀਜ਼ੇ ਤੇ ਜਾਣ ਵਾਲੇ ਜਿਹੜੇ ਸੈਲਾਨੀ ਨੇ ਉਹ ਵੱਧ ਤੋਂ ਵੱਧ ਛੇ ਮਹੀਨੇ ਰਹਿ ਸਕਦੇ ਨੇ। ਜੇ ਅੱਗੇ ਰਹਿਣਾ ਹੋਵੇ ਤਾਂ ਫਿਰ ਐਕਸਟੈਂਸ਼ਨ ਲੈਣੀ ਪੈਂਦੀ ਹੈ, ਅਪਲਾਈ ਕਰਨਾ ਪੈਂਦਾ। ਪਰ ਸੁਪਰ ਵੀਜ਼ੇ ਦੀ ਪ੍ਰੋਬਲਮ ਇਹ ਹੈ ਵੀ ਕੈਨੇਡਾ ਸਰਕਾਰ ਸੁਪਰ ਵੀਜ਼ੇ ਤੇ ਗਏ ਲੋਕਾਂ ਨੂੰ ਮੈਡੀਕਲ ਸਹੂਲਤ ਨਹੀਂ ਦਿੰਦਾ, ਜਿਹਦੇ ਕਰਕੇ ਬਹੁਤ ਵੱਡਾ ਜਿਹੜਾ ਖਲਾਅ ਪੈਦਾ ਹੋਇਆ। ਪਰ ਕੁਛ ਵੀ ਹੈ, ਹੁਣ ਸਰਕਾਰ ਨੇ ਸਾਲ ਦੋ ਹਜ਼ਾਰ ਵੀਹ ਦੇ ਜਿਹੜੇ ਬੈਕਲੌਗ ਸੀ, ਜਿਹੜਾ ਪੂਲ ਸੀ, ਉਹਦੇ ਵਿੱਚੋਂ ਦਸ ਹਜ਼ਾਰ ਦੇ ਕਰੀਬ ਵਿਅਕਤੀਆਂ ਦੇ ਡਰਾ ਕੱਢ ਕੇ ਉਹਨਾਂ ਮਾਪਿਆਂ, ਦਾਦਕਿਆਂ ਤੇ ਨਾਨਕਿਆਂ ਨੂੰ ਪੀਆਰ ਦੇਣ ਦਾ ਇੱਕ ਰਸਤਾ ਮੁੜ ਖੋਲ੍ਹਿਆ।